ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਇੱਕ ਲੈ ਕੇ ਆਏ ਹਾਂ ਬੇਨਤੀ, ਪਿੰਡ ਮੰਡਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਾਈ ਜੀ ਦੀ ਇੱਕ ਮਦਦ ਦੀ ਲੋੜ ਆ। ਬਾਈ ਜੀ ਦਾ ਨਾਂ ਹੈਗਾ ਸੁਖਵਿੰਦਰ ਸਿੰਘ, ਪਿੰਡ ਮੰਡਵਾਲਾ। ਬਾਈ ਜੀ ਦੀ ਇੱਕ ਬੇਨਤੀ ਆ, ਇੱਕ ਤੁਹਾਨੂੰ ਬਾਈ ਦੀ ਮਦਦ ਦੀ ਲੋੜ ਆ, ਵੀਲ ਚੇਅਰ ਚਾਹੀਦੀ ਆ ਬਾਈ ਜੀ ਨੂੰ। ਇੱਕ ਵੀਲ ਚੇਅਰ ਦੀ ਲੋੜ ਆ ਬਾਈ ਨੂੰ। ਸਾਰਿਆਂ ਨੇ ਮਦਦ ਕਰਿਓ ਬਾਈ ਦੀ ਜਿੰਨੀ ਹੋ ਸਕਦੀ ਆ। ਬਾਈ ਜੀ ਦਾ ਉੱਪਰ ਫੋਨ ਨੰਬਰ ਦਿੱਤਾ, ਬਾਈ ਨਾਲ ਗੱਲਬਾਤ ਕਰੋ ਫੋਨ ਲਾ ਕੇ ਤੁਸੀਂ ਸਾਰੇ ਜਣੇ, ਜਿੰਨੇ ਜਿੰਨੇ ਵੀਰ ਮਦਦ ਕਰ ਸਕਦੇ ਆ। 2011 ਦੇ ਵਿੱਚ ਬਾਈ ਦਾ ਐਕਸੀਡੈਂਟ ਹੋਇਆ ਸੀ, ਮਤਲਬ ਕੋਈ ਕੰਮ ਕਰਦੇ ਸੀਗੇ। ਬਾਈ ਦਾ ਮਤਲਬ ਘਰ ਤੁਸੀਂ ਵੇਖੋ, ਬਾਲਣ ਪਿਆ ਵਾ, ਛੱਤਾਂ ਛੱਤਾਂ ਵੀ ਕੱਚੀਆਂ ਵਾ। ਬਾਈ ਦੇ ਕੋਲ ਪੈਸੇ ਦੀ ਲੋੜ ਆ, ਨਾਲੇ ਵੀਲ ਚੇਅਰ ਦੀ ਲੋੜ ਆ। ਵੀਲ ਚੇਅਰ ਦੋ ਬਾਈ ਨੂੰ ਲੈ ਕੇ ਮਦਦ ਕਰੋ ਜਿੰਨੀ ਆ ਤੁਸੀਂ ਕਰ ਸਕਦੇ ਹੋ ਸਾਰੇ ਜਣੇ। ਪਿੰਡ ਮੰਡਵਾਲਾ, ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲ ਦੇਣਾ, 9056711275, 9056711275। ਬਾਕੀ ਤੁਸੀਂ ਸਾਰਿਆਂ ਨੇ ਸੁਣੋ ਬਾਈ ਦੀਆਂ ਗੱਲਾਂ, ਬਾਈ ਕੀ ਕਹਿੰਦੇ ਆਪਣੇ ਬਾਰੇ। ਬਾਕੀ ਤੁਸੀਂ ਜ਼ਰੂਰ ਮਦਦ ਕਰਿਓ ਬਾਈ ਦੀ ਜਿੰਨੇ ਆਪ ਤੁਸੀਂ ਕਰ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵਿੰਦਰ ਸਿੰਘ ਆ, ਪਿੰਡ ਮੰਡਵਾਲਾ, ਜ਼ਿਲ੍ਹਾ ਫਰੀਦਕੋਟ। ਮੇਰੇ ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਹੋਈ ਆ। ਮੇਰਾ 2011 ਵਿੱਚ ਐਕਸੀਡੈਂਟ ਹੋਇਆ ਸੀ, ਲੱਕੜਾਂ ਦਾ ਕੰਮ ਕਰਦਾ ਸੀ। ਮੈਂ ਚੱਲ ਫਿਰ ਨਹੀਂ ਸਕਦਾ, ਮੈਨੂੰ ਹੈਲਪ ਦੀ ਲੋੜ ਆ। ਮੇਰੇ ਘਰ ਦੇ ਹਾਲਾਤ, ਮੈਨੂੰ ਮੇਰੀ ਕਮਾਈ, ਮੇਰਾ ਕਮਾਉਣ ਵਾਲਾ ਕੋਈ ਨਹੀਂ ਗਾ। ਮੇਰਾ ਮੋਬਾਈਲ ਨੰਬਰ 9056711250, 9056711275।